ਸਰਬੱਤ ਦਾ ਭਲਾ, ਸਿੱਖਾਂ ਦੀ ਨੁਮਾਇੰਦਾ ਪਾਰਟੀ, ਪੰਥਕ ਪਾਰਟੀ, ਇਹ ਗੱਲਾਂ ਨਹੀਂ ਹਨ। ਜੇ ਨਹੀਂ ਸਰਿਆ ਤਾਂ ਹੀ ਇੱਥੇ ਬੈਠੇ ਆ, ਤੇ ਜੇ ਬੈਠੇ ਆ ਤੇ ਫਿਰ ਕੁਝ ਬਦਲਣਾ ਆ। ਜੇ ਪਾਰਟੀ ਨੇ ਮਾਨਤਾ ਕੋਈ ਹੋਰ ਦੇ ਰਿਹਾ ਤੇ ਸਿਰਮੌਰ ਕੌਣ ਹੈ ਫਿਰ? ਫਿਰ ਸਾਵਰਨਟੀ ਦੀ ਗੱਲ ਕਿੱਥੋਂ ਆਉਣੀ ਹੈ? ਫਿਰ ਆ ਨਹੀਂ ਸਕਦੀ। ਜੋ ਚੀਜ਼ ਜਿਹਦੀ ਮਾਂ ਹੀ ਨਹੀਂ, ਉਹ ਬੱਚਾ ਕਿੱਥੇ ਜੰਮ ਜਾਏਗਾ? ਉਹ ਚਾਰ ਪ੍ਰਮੁੱਖ ਖੇਤਰ ਹੀ ਚਾਰ ਪੈਰਲਲ ਥੰਮ ਨੇ ਜਿਨ੍ਹਾਂ ਦੇ ਉੱਪਰ ਪੰਥ ਦਾ ਸਾਰਾ ਗੁੰਬਦ ਖੜਾ ਹੋਣਾ। ਖਾਲਸਾ ਜੀ ਕੇ ਬੋਲ ਬਾਲੇ ਵਾਲੀ, ਹਲੇਮੀ ਰਾਜ ਵਾਲੀ, ਖਾਲਿਸਤਾਨ ਵਾਲੀ ਉਹ ਹਾਲਤ ਸਿਰਜਣ ਦੇ ਲਈ ਜੰਗ, ਸੰਘਰਸ਼, ਉਹ ਇੱਕ ਵੱਖਰਾ ਫੀਲਡ ਹੈ ਜਿਹੜੀ ਪਾਲਿਸੀ ਨਾਲ ਵੀ ਸੰਬੰਧਿਤ ਹੈ ਤੇ ਢਾਂਚੇ ਨਾਲ ਵੀ ਸੰਬੰਧਿਤ ਹੈ। ਉਹ ਇਹ ਹੈ ਕਿ ਖੇਤਰੀਅਤਾ ਜਿਹੜੀ ਖੇਤਰੀ ਪਾਰਟੀ ਵਜੋਂ, ਪੰਜਾਬੀ ਪਾਰਟੀ ਵਜੋਂ ਅਕਾਲੀ ਦਲ ਕੀ ਭੂਮਿਕਾ ਨਿਭਾਉਂਦਾ? ਕੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੋਏਗੀ? ਕੀ ਅਕਾਲੀ ਦਲ ਪੰਥਕ ਪਾਰਟੀ ਹੋਏਗੀ? ਪੰਥ ਦੇ ਖੇਤਰ ਦਾ ਮੁਹਤਾਜ ਨਹੀਂ ਹੈ, ਖੇਤਰ ਦੀ ਬੰਦਿਸ਼ ਪੰਥ ਤੇ ਨਹੀਂ ਲੱਗਦੀ। ਇਹ ਦੋ ਗੱਲਾਂ ਹੋ ਗਈਆਂ ਨਾ ਵੀ ਖੇਤਰੀ ਪਾਰਟੀ ਹੋਣਾ ਹੋਰ ਗੱਲ, ਪੰਥਕ ਨੁਮਾਇੰਦਗੀ ਕਰਨਾ ਹੋਰ ਗੱਲ। ਤੇ ਤੀਜੀ ਗੱਲ ਜਿਹੜੀ ਸਿੱਖਾਂ ਦੇ ਉੱਤੇ ਫਰਜ਼ ਆਇਦ ਹੈ, ਹਰ ਸਿੱਖ ਦੇ ਉੱਤੇ ਇਹ ਫਰਜ਼ ਆਇਦ ਹੈ ਗੁਰੂ ਵੱਲੋਂ, ਕਿਸੇ ਹੋਰ ਵੱਲੋਂ ਨਹੀਂ, ਕਿ ਇਹਨਾਂ ਨੇ ਸਰਬੱਤ ਦਾ ਭਲਾ ਕਰਨਾ। ਜੇ ਇਹ ਪੰਥਕ ਤੋਂ ਭਾਵ ਸਿੱਖਾਂ ਦੀ ਪਾਰਟੀ ਲਿਆ ਜਾਵੇ ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕਿਸੇ ਗਰੀਬ ਮਜ਼ਲੂਮ ਦੱਬੇ ਕੁਚਲੇ ਦੀ ਧਿਰ ਨਹੀਂ ਬਣਨਾ, ਫੇਰ ਵੀ ਆਪਣੇ ਅਸੈਂਸ ਨਾਲ ਇਹ ਨਿਆਂ ਨਹੀਂ ਕਰ ਰਹੇ। ਫਿਰ ਇਹਨਾਂ ਦੀ ਪਾਲਿਸੀ ਤੇ ਇਹਨਾਂ ਦਾ ਢਾਂਚਾ ਉਹ ਫਿਰ ਵੱਖਰੇ ਰੂਪ ਵਿੱਚ ਚੱਲ ਰਿਹਾ। ਇਹ ਆਪਣੇ ਜਿਹੜਾ ਐਸੈਂਸ ਹੈ ਉਹਦੇ ਹਿਸਾਬ ਨਾਲ ਇਹਦੀ ਪਾਲਿਸੀ ਦੇ ਇਹਦਾ ਰੂਪ ਬਣਨਾ, ਇਹਦੇ ਢਾਂਚੇ ਬਣਨੇ। ਤੋ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਬੇਨਿਆਈ, ਕਿਤੇ ਨਾ ਕਿਤੇ ਕਾਹਲੀ, ਕਿਤੇ ਨਾ ਕਿਤੇ ਹੋਰ ਕੋਈ ਚੀਜ਼ ਉਹ ਚੱਲ ਰਹੀ ਹੈ। ਇਸ ਕਰਕੇ ਸਰਬੱਤ ਦਾ ਭਲਾ, ਸਿੱਖਾਂ ਦੀ ਨੁਮਾਇੰਦਾ ਪਾਰਟੀ, ਪੰਥਕ ਪਾਰਟੀ, ਇਹ ਗੱਲਾਂ ਨਹੀਂ ਹਨ। ਇਹ ਕਹਿਣ ਨੂੰ ਥੋੜ੍ਹਾ ਹੁੰਦੀਆਂ। ਜੇ ਕਹਿਣ ਨੂੰ ਹੀ ਸਰ ਫਿਰ ਕਹਿਣ ਨਾਲ ਸਰ ਜਾਣਾ ਸੀ, ਪਰ ਸਰਿਆ ਨਹੀਂ। ਜੇ ਨਹੀਂ ਸਰਿਆ ਤਾਂ ਹੀ ਇੱਥੇ ਬੈਠੇ ਆ, ਤੇ ਜੇ ਬੈਠੇ ਆ ਤੇ ਫਿਰ ਕੁਝ ਬਦਲਣਾ ਆ, ਤੇ ਜੇ ਬਦਲਣਾ ਆ ਤੇ ਫਿਰ ਇਹਨਾਂ ਗੱਲਾਂ ਵੱਲ ਆਉਣਾ ਪਏਗਾ। ਜਦੋਂ ਅਸੀਂ ਕਹੀ ਜਾ ਰਹੇ ਹਾਂ ਸੱਤਾ ਪ੍ਰਾਪਤੀ ਸਾਡਾ ਮਨੋਰਥ ਨਹੀਂ, ਤੇ ਜਿਹੜੀਆਂ ਬਾਕੀ ਗੱਲਾਂ ਇਹਦੇ ਨਾਲ ਜੁੜੀਆਂ ਨੇ ਉਹਦੇ ਸੰਬੰਧੀ ਸਾਡੀ ਸਪਸ਼ਟਤਾ ਕੋਈ ਨਹੀਂ ਵੀ ਇਹ ਖੇਤਰੀ ਪਾਰਟੀ ਬਣਨ ਜਾ ਰਹੀ ਹੈ ਜਾਂ ਨਵਾਂ ਢਾਂਚਾ ਬਣਨ ਜਾ ਰਿਹਾ। ਕੋਈ ਵੀ ਚਾਹੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ 'ਤੇ ਬਣ ਰਿਹਾ ਜਾਂ ਜਿੱਦਾਂ ਮਰਜ਼ੀ ਬਣ ਰਿਹਾ, ਠੀਕ ਹੈ ਜੀ। ਸੋ ਬੇਨਤੀ ਇਹ ਹੈ ਵੀ ਪਹਿਲਾਂ ਢਾਂਚਾ, ਖਿਆਲ, ਫਿਲਾਸਫੀ, ਨੀਤੀ, ਇਹ ਸਾਰੀਆਂ ਗੱਲਾਂ ਦੇ ਉੱਤੇ ਵੱਖਰੀ ਵੱਖਰੀ ਲੰਬੀ ਡਿਬੇਟ ਚੱਲਣੀ ਚਾਹੀਦੀ ਹੈ ਤੇ ਇਹਨਾਂ ਦੇ ਪੱਖ ਸਪਸ਼ਟ ਹੋਣੇ ਚਾਹੀਦੇ ਆ। ਫਿਰ ਉਹਦੇ ਵਿੱਚੋਂ ਕੋਈ ਰੂਪ ਬਣਾ ਲਓ, ਕੋਈ ਢਾਂਚਾ ਜਿਹੜਾ ਜੋ ਵੀ ਪਾਰਟੀ ਬਣਾਉਣੀ, ਦਲ ਬਣਾਉਣਾ, ਜੋ ਵੀ ਬਣਾਉਣਾ ਬਣਾ ਲਓ। ਤੋ ਇੱਕ ਸੀਗਾ ਇਹ ਵਾਲਾ ਪੱਖ। ਤਾਂ ਮੈਂ ਫੇਰ ਦੁਹਰਾ ਦਿੰਦਾ ਆਪਣੀ ਗੱਲ ਨੂੰ ਕਿ ਪਹਿਲਾਂ ਆ ਫਲਸਫਾ, ਸਿਧਾਂਤ, ਰੋਸ਼ਨੀ, ਗਿਆਨ, ਜੋ ਵੀ ਮਹਾਰਾਜ ਦਾ ਬਖਸ਼ਿਸ਼ ਦਾ ਕੀਤਾ ਹੋਇਆ ਸਾਨੂੰ, ਜੋ ਵੀ ਸਾਰਾ ਸਾਜੋ ਸਮਾਨ ਹੈ, ਉਹਦੇ ਵਿੱਚੋਂ ਬਣਨੀਆਂ ਨੇ ਲੋੜ ਅਨੁਸਾਰ ਨੀਤੀਆਂ। ਨੀਤੀ ਹੁੰਦੀ ਹੈ ਵੀ ਸਾਡੇ ਸਾਹਮਣੇ ਕੋਈ ਮਰਹਲਾ, ਕੋਈ ਮੁਹਾਜ ਖੁੱਲ੍ਹ ਗਿਆ ਹੈ ਤੇ ਅਸੀਂ ਉਹਦੇ ਵਿੱਚੋਂ ਉਭਾਰਨਾ ਕਿਵੇਂ ਹੈ ਬਾਕੀਆਂ ਨੂੰ ਜਾਂ ਆਪਣਿਆਂ ਨੂੰ ਜਾਂ ਜਿਨ੍ਹਾਂ ਦੇ ਜਿਨ੍ਹਾਂ ਪ੍ਰਤੀ ਸਾਡੀ ਜਵਾਬਦੇਹ ਆ, ਤੇ ਉਹਦੇ ਲਈ ਕੋਈ ਨੀਤੀ ਬਣਦੀ ਹੈ ਤੇ ਉਸ ਨੀਤੀ ਦੇ ਹਿਸਾਬ ਨਾਲ ਹੀ ਅਸੀਂ ਕੋਈ ਜ਼ਿੰਮੇਵਾਰੀਆਂ ਤੈਅ ਕਰਕੇ ਢਾਂਚਾ ਬਣਾ ਲੈਂਦੇ, ਉਹ ਢਾਂਚਾ ਫਿਰ ਕੋਈ ਰਿਜ਼ਲਟ ਕੱਢ ਕੇ ਦਿੰਦਾ ਸਾਨੂੰ। ਤਾਂ ਪਹਿਲਾਂ ਉਹ ਗੱਲ ਆ ਜਾਣੀ ਜਿਹੜੀ ਗੁਰੂ ਦੀ ਬਖਸ਼ਿਸ਼ ਵਾਲੀ ਹੈ, ਉਦੋਂ ਬਾਅਦ ਫਿਰ ਉਹ ਤੋਂ ਨੀਤੀ ਬਣਨੀ ਹੈ, ਉਦੋਂ ਬਾਅਦ ਫਿਰ ਕੋਈ ਅੱਗੇ ਢਾਂਚਾ ਬਣਨਾ, ਤੇ ਉਦੋਂ ਬਾਅਦ ਉਸ ਢਾਂਚੇ ਦੇ ਮੁਤਾਬਕ, ਉਹਦੀਆਂ ਲੋੜਾਂ ਦੇ ਮੁਤਾਬਕ, ਉਸ ਚਰਚਾ ਦੇ ਮੁਤਾਬਕ ਕੋਈ ਵਿਧੀ ਵਿਧਾਨ ਬਣਨਾ। ਵਿਧੀ ਵਿਧਾਨ ਪਹਿਲਾਂ ਨਹੀਂ ਆ ਸਕਦਾ। ਇਹ ਵੀ ਇੱਕ ਟਪਲੇ ਵਾਲੀ ਗੱਲ ਹੈ, ਇਹਦੇ ਤੇ ਵੀ ਥੋੜ੍ਹੀ ਵਿਚਾਰ ਹੋਣੀ ਚਾਹੀਦੀ ਹੈ। ਸੋ ਖੇਤਰੀ ਪਾਰਟੀ ਦੇ ਨਾਲ ਜਿਹੜੀਆਂ ਸਾਨੂੰ ਮੁਸ਼ਕਲਾਂ ਖੜੀਆਂ ਹੁੰਦੀਆਂ, ਖੇਤਰੀ ਪਾਰਟੀ ਦਾ ਮੌਜੂਦਾ ਇੰਡੀਅਨ ਤੰਤਰ ਦੇ ਨਾਲ ਕੀ ਸੰਬੰਧ ਹੋਣਾ, ਇਹਦੀਆਂ ਕੀ ਮੁਸ਼ਕਲਾਂ ਨੇ, ਇਹਦੇ ਬੜੇ ਪੱਖ ਨੇ। ਜੇ india ਦੇ ਮੁਤਾਬਕ ਬਣਨ ਜਾ ਰਿਹਾ ਕੁਛ, india ਦੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਕੁਛ ਬਣਨ ਜਾ ਰਿਹਾ, ਜਿਵੇਂ ਇੱਥੇ ਵੀ ਮਜਬੂਰੀ ਜ਼ਾਹਰ ਕੀਤੀ ਗਈ ਹੈ ਹੁਣੇ ਵੀ ਅਸੀਂ ਪਾਰਟੀ ਨਹੀਂ ਹੈ, ਇਸ ਕਰਕੇ ਸਾਡੇ ਕੋਲ ਕੰਮ ਨਹੀਂ ਚੱਲ ਰਿਹਾ, ਇਸ ਕਰਕੇ ਸਾਡੀਆਂ ਕੁਛ ਸੀਮਾਵਾਂ ਪੈਦਾ ਹੋ ਗਈਆਂ। ਤੇ ਪਾਰਟੀ ਦੀ ਮਾਨਤਾ ਕਿਹਨੇ ਦੇਣੀ? ਜੇ ਪਾਰਟੀ ਦੀ ਮਾਨਤਾ ਕੋਈ ਹੋਰ ਦੇ ਰਿਹਾ ਤੇ ਸਿਰਮੌਰ ਕੌਣ ਹੈ ਫਿਰ? ਫਿਰ ਸਾਵਰਨਟੀ ਦੀ ਗੱਲ ਕਿੱਥੋਂ ਆਉਣੀ ਹੈ? ਫਿਰ ਆ ਨਹੀਂ ਸਕਦੀ। ਜੋ ਚੀਜ਼ ਜਿਹਦੀ ਮਾਂ ਹੀ ਨਹੀਂ, ਉਹ ਬੱਚਾ ਕਿੱਥੇ ਜੰਮ ਜਾਏਗਾ? ਜਿਹੜੀ ਚੀਜ਼ ਦਾ ਕੋਈ ਆਧਾਰ ਨਹੀਂ, ਜਿਹੜੀ ਚੀਜ਼ ਦੇ ਉੱਤੇ ਤੁਸੀਂ ਖੜੇ ਨਹੀਂ, ਜਿਹੜੀ ਚੀਜ਼ ਦੀ ਡਿਮਾਂਡ ਨਹੀਂ ਪੈਦਾ ਹੋ ਰਹੀ, ਮੰਗ ਨਹੀਂ ਪੈਦਾ ਹੋ ਰਹੀ, ਉਹ ਮਿਲ ਕਿੱਥੋਂ ਜਾਏਗੀ? ਆਪਣੀ ਕਹਾਵਤ ਇਹ ਵੀ ਬਿਨਾਂ ਮੰਗਿਆ ਮਾਂ ਨਹੀਂ ਦੁੱਧ ਦਿੰਦੀ। ਸੋ ਬੜੀਆਂ ਕੁਛ ਚੀਜ਼ਾਂ ਮਹੱਤਵਪੂਰਨ ਨੇ ਜਿਹੜੀਆਂ ਬਿਲਕੁਲ ਚਕਾਚੌਂਧ ਕਰ ਦੇਣ ਵਾਲੀਆਂ ਨੇ ਕਿ ਯਾਰ ਸਾਡੇ ਬੰਦਿਆਂ ਨੂੰ ਇਹ ਗੱਲ ਦੀ ਸਮਝ ਨਹੀਂ ਲੱਗ ਰਹੀ, ਇਹ ਭੋਲੇ ਨੇ ਕਿ ਕੀ ਨੇ, ਤੇ ਅਸੀਂ ਕਿੱਧਰ ਜਾਣਾ ਹੈ ਫਿਰ, ਕੀ ਇਹ ਚੋਂ ਕੋਈ ਰਾਹ ਨਿਕਲ ਸਕਦਾ ਇੰਨੇ ਜ਼ਿਆਦਾ? ਉਹਦੀ ਗੱਲ ਤੇ ਠੀਕ ਹੈ ਨਾ ਮੇਰੇ ਮਿੱਤਰ ਦੀ। ਫਿਰ ਉਹ ਕਹਿੰਦਾ ਤੁਸੀਂ ਕਿਓਸ ਵਿੱਚ ਤੁਹਾਨੂੰ ਕੱਖ ਦਾ ਪਤਾ ਨਹੀਂ। ਗੱਲ ਤੇ ਉਹਦੀ ਪੂਰੀ ਠੀਕ ਹੈ, ਫਿਰ ਬਿਲਕੁਲ ਹੀ ਕਿਓਸ ਹਨੇਰਾ, ਕਿਸੇ ਗੱਲ ਦੀ ਸਪਸ਼ਟਤਾ ਨਹੀਂ ਆ ਰਹੀ। ਸੋ ਜਿਹੜੀ ਖੇਤਰੀਅਤਾ ਆ, ਇਹਨੂੰ ਆਪਣੇ ਦਿਮਾਗ ਚੋਂ ਕੱਢੋ, ਇਹ ਸਰਬੱਤ ਦੇ ਭਲੇ ਨਾਲ ਟਕਰਾਉਂਦੀ ਹੈ। ਜਿਹੜਾ ਇਕੱਲਾ ਸਿੱਖਾਂ ਦਾ ਨੁਮਾਇੰਦਾ ਬਣਨਾ, ਇਹ ਸਰਬੱਤ ਦੇ ਭਲੇ ਨਾਲ ਟਕਰਾਉਂਦਾ, ਇਹਨੂੰ ਇਹਦਾ ਹੱਲ ਕਰੋ ਕੋਈ, ਫਿਰ ਉਹ ਤੋਂ ਬਾਅਦ ਜ਼ਿੰਮੇਵਾਰ ਠੀਕ ਆ। ਜਿਹੜੀ ਸਿੱਖਾਂ ਦੇ ਪ੍ਰਤੀ ਸਾਡੀ ਪਹਿਲ ਆ ਉਹ ਰਹਿਣੀ ਆ, ਉਹ ਕਿੱਦਾਂ ਹਟ ਸਕਦੀ ਹੈ? ਉਹ ਤਾਂ ਬਾਈ ਡਿਫਾਲਟ ਹੈ। ਜੇ ਕੋਈ ਸਿੱਖ ਉੱਚੇ ਅਹੁਦੇ ਤੇ ਪਹੁੰਚਦਾ ਹੈ, ਕਿ ਸਿੱਖਾਂ ਨੂੰ ਉਹਦਾ ਮਾਣ ਨਹੀਂ ਮਿਲਦਾ? ਜੇ ਸਿੱਖ ਨਿਆਂ ਕਰਨਗੇ ਤੇ ਉਹ ਉਹ ਨਿਆਂ ਸਾਰਿਆਂ ਲਈ ਨਹੀਂ ਹੋਏਗਾ? ਤੋ ਇਸ ਤਰ੍ਹਾਂ ਜਿਹੜੀ ਜਿਹੜੀ ਆ ਵੀ ਭਲਾ ਸਭ ਦਾ ਮੰਗਣਾ ਪਰ ਸ਼ੁਰੂ ਆਪਣੇ ਤੋਂ ਕਰਨਾ, ਇਹ ਠੀਕ ਨਹੀਂ ਗੱਲ, ਇਹ ਗੁਰਮਤਿ ਦੇ ਐਨ ਮੁਤਾਬਕ ਨਹੀਂ ਹੈ। ਕਾਲ ਦੇ ਪ੍ਰਭਾਵ ਨਾਲ ਆਪਾਂ ਆਪਣਾ ਸੰਘਰਸ਼ ਵਾਲਾ ਹਿੱਸਾ ਛੱਡਿਆ, ਉਹਦਾ ਕਰਕੇ ਬਹੁਤ ਸਾਰੀਆਂ ਦਿੱਕਤਾਂ ਆਈਆਂ। ਜੰਗ ਸੰਘਰਸ਼ ਜਿਹੜੀ ਆ ਉਹ ਇੱਕ ਤਪਦੀ ਭੱਠੀ ਹੁੰਦੀ ਹੈ ਜਿਹੜੀ ਸਾਡੇ ਵਿੱਚੋਂ ਕੂੜ ਕਬਾੜ ਸਾਰੀ ਮੈਲ ਨੂੰ ਬਾਹਰ ਕੱਢ ਦਿੰਦੀ ਹੈ, ਉਹ ਸਾਨੂੰ ਕੁੰਦਨ ਬਣਾ ਦਿੰਦੀ ਹੈ। ਤੇ ਜਦੋਂ ਸਾਡੇ ਜੰਗ ਲੱਗੀ ਸੀਗੀ ਉਸ ਵੇਲੇ ਸਾਡੇ ਸਾਰੇ ਪਵਿੱਤਰ ਉੱਚੇ ਬੰਦੇ ਉਹ ਉੱਪਰ ਸਨ, ਜਿਹੜੇ ਕੱਚੇ ਬਿੱਲੇ ਸਨ ਉਹ ਦੌੜ ਗਏ ਸਨ। ਹੁਣ ਮਲਾਈ ਖਾਣ ਦਾ ਵੇਲਾ ਆਇਆ ਤੇ ਬੜੇ ਇਕੱਠੇ ਹੋ ਜਾਣੇ ਆ। ਸੋ ਇਹ ਜਿਹੜੀ ਗੱਲ ਆ, ਇਹ ਸ਼ੁਰੂ ਵਿੱਚ ਇੱਕ ਗੱਲ ਆਈ ਸੀ ਕਿ ਜਿਹੜਾ ਇਹ ਆ ਰਿਹਾ ਕਿ ਪਾਰਟੀ ਇਲੈਕਸ਼ਨ ਲੜਨ ਵਾਲੀ ਵੱਖ ਹੋਵੇ ਜਾਂ ਇਲੈਕਸ਼ਨ ਲੜਨ ਵਾਲਾ ਢਾਂਚਾ ਵੱਖ ਹੋਵੇ, ਸ਼੍ਰੋਮਣੀ ਕਮੇਟੀ ਵਾਲਾ ਵੱਖ ਹੋਵੇ, ਤਾਂ ਇਹ ਸ਼ਾਇਦ ਮੀਰੀ ਪੀਰੀ ਦੇ ਸਿਧਾਂਤ ਨਾਲ ਟਕਰਾਉਣ ਵਾਲੀ ਗੱਲ। ਤੋ ਇਸ ਗੱਲ ਨੂੰ ਮੈਂ ਥੋੜ੍ਹਾ ਜਿਹਾ ਸਪਸ਼ਟ ਕਰਨਾ ਚਾਹੁੰਦਾ, ਕਿਉਂਕਿ ਮਸਲਾ ਬਹੁਤ ਗੰਭੀਰ ਹੈ। ਕੋਈ ਵੀ ਡਾਈਵਰਸ਼ਨ ਬਹੁਤ ਦੂਰ ਲੈ ਜਾਏਗੀ। ਸੋ ਸਪੀਡ ਬਹੁਤ ਹੈ ਦੁਨੀਆ ਦੀ, ਇਸ ਕਰਕੇ ਸਾਨੂੰ ਬਹੁਤ ਆਧਾਰਭੂਤ ਗੱਲਾਂ ਜਿਹੜੀਆਂ ਨੇ ਸਪਸ਼ਟ ਚਾਹੀਦੀਆਂ ਨੇ। ਜੇ ਸਿੱਖਾਂ ਨੇ ਕਿਸੇ ਵੀ ਕਿਸਮ ਦਾ ਐਕਟਿਵਿਜ਼ਮ ਕਰਨਾ, ਪੰਥ ਦੇ ਭਲੇ ਲਈ ਐਕਟਿਵ ਹੋਣਾ, ਸਾਂਝੀ ਕੁਛ ਬੰਦਿਆਂ ਦੀ ਇਹ ਸਾਂਝੀ ਰਾਏ ਹੈ, ਉਹ ਬੰਦੇ ਵੀ ਬੜੇ ਪਵਿੱਤਰ ਨੇ ਜਿਨ੍ਹਾਂ ਦੀ ਸੰਗਤ ਦਾ ਮਹਾਰਾਜ ਨੇ ਸਾਨੂੰ ਸੁਭਾਗ ਬਖਸ਼ਿਆ, ਉਹਦੇ ਵਿੱਚੋਂ ਇਹ ਗੱਲਾਂ ਨਿਕਲੀਆਂ ਕਿ ਜੇ ਸਿੱਖਾਂ ਇੱਕ ਤਾਂ ਹੈਗਾ ਨਾ ਆਪਣੇ ਪਰਿਵਾਰ ਪਾਲਣਾ, ਚੰਗੀ ਨੌਕਰੀ ਜੇ ਉਹ ਉਹ ਛੱਡ ਲਓ। ਜੇ ਸਿੱਖ ਨੇ ਇੱਕ ਸਿੱਖ ਦੇ ਤੌਰ ਤੇ ਕੁਛ ਵੀ ਕਾਰਜਸ਼ੀਲਤਾ ਦਿਖਾਉਣੀ ਹੈ ਤਾਂ ਉਹਦੇ ਲਈ ਚਾਰ ਪ੍ਰਮੁੱਖ ਖੇਤਰ ਨੇ। ਉਹ ਚਾਰ ਪ੍ਰਮੁੱਖ ਖੇਤਰ ਹੀ ਚਾਰ ਪੈਰਲਲ ਥੰਮ ਨੇ ਜਿਨ੍ਹਾਂ ਦੇ ਉੱਪਰ ਪੰਥ ਦਾ ਸਾਰਾ ਗੁੰਬਦ ਖੜਾ ਹੋਣਾ। ਉਹਨਾਂ ਦੇ ਵਿੱਚ ਚਾਰ ਪੱਖਾਂ ਦੇ ਵਿੱਚ ਜਿਹੜੀ ਸਭ ਤੋਂ, ਕਿਉਂਕਿ ਕੋਈ ਨਾ ਕੋਈ ਹਾਇਰਾਰਕੀ ਬਣਾਉਣੀ ਪੈਂਦੀ ਹੈ, ਵੈਸੇ ਤਾਂ ਆਪਾਂ ਇਹਨਾਂ ਨੂੰ ਬਰਾਬਰ ਵੀ ਮੰਨ ਸਕਦੇ ਹਾਂ, ਪਰ ਤੁਹਾਨੂੰ ਵੀ ਪਤਾ ਆ ਤੁਸੀਂ ਆਪਣੇ ਆਪ ਕੁਛ ਚੀਜ਼ਾਂ ਉੱਪਰ ਥੱਲੇ ਕਰਦੇ ਹੀ ਹੋ, ਕੁਛ ਚੀਜ਼ਾਂ ਉੱਪਰ ਥੱਲੇ ਹੁੰਦੀਆਂ ਹੀ ਨੇ। ਇੱਕ ਅਲਮਾਰੀ ਵਿੱਚ ਦਸਤਾਰ ਦਾ, ਕਮੀਜ਼ ਦਾ, ਕਛਹਿਰੇ ਦਾ, ਜੁੱਤੀ ਦਾ ਇੱਕੋ ਅਲਮਾਰੀ ਦੇ ਵਿੱਚ ਵੱਖ-ਵੱਖ ਥਾਂ ਹੁੰਦਾ। ਤੋ ਇਹ ਜਿਹੜੀ ਚੀਜ਼ ਹੈ, ਜਿਹੜਾ ਸਵਾਲ ਮੀਰੀ ਪੀਰੀ ਨਾਲ ਟਕਰਾਉਣ ਵਾਲਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਵੋਟਾਂ ਲੜਨ ਵਾਲੀ ਪਾਰਟੀ ਤੇ ਅਕਾਲੀ ਜਿਹੜੀ ਗੁਰਦੁਆਰਾ ਪ੍ਰਬੰਧ ਵਾਲੀ, ਇਹਨੂੰ ਵੱਖ-ਵੱਖ ਕਿਉਂ ਕਰਨਾ ਜ਼ਰੂਰੀ ਹੈ, ਉਸ ਸਵਾਲ ਦਾ ਮੈਂ ਜਵਾਬ ਦੇ ਰਿਹਾ। ਤੋ ਇਹ ਚਾਰ ਫੀਲਡ ਕਿਹੜੇ ਨੇ? ਇੱਕ ਪਹਿਲਾ ਫੀਲਡ ਹੈਗਾ ਆ ਡੈਮੋਕ੍ਰੈਟਿਕ ਇਲੈਕਟੋਰਲ ਪੋਲੀਟੀਕਲ ਸਿਸਟਮ, ਜਾਂ ਉਹਦਾ ਕੋਈ ਸਿੱਖ ਨਵਾਂ ਰੂਪ ਬਣਾ ਲੈਣ ਤੇ ਜੇ ਕੋਈ ਹੋਰ ਰੂਪ ਬਣ ਸਕਦਾ ਹੋਵੇ, ਬਣ ਸਕਦਾ, ਇਹ ਨਹੀਂ ਵੀ ਨਹੀਂ ਬਣ ਸਕਦਾ। ਪਹਿਲਾਂ ਸਾਡੇ ਪ੍ਰਬੰਧ ਚੱਲਦੇ ਰਹੇ ਜਦੋਂ ਸਾਨੂੰ ਵੋਟਾਂ ਵਾਲਾ ਪਰਚੀ ਵਾਲਾ ਸਿਸਟਮ ਨਹੀਂ ਸੀ ਪਤਾ। ਉਹਦਾ ਉਹਦਾ ਕੰਮ ਕੀ ਹੈ? ਉਹ ਹੈਗਾ ਆ ਜਿਹੜੀ ਸਿੱਖ ਸਮਾਜ ਪ੍ਰਤੀ ਜਾਂ ਸਾਡੇ ਸਮਾਜ ਵਿੱਚ ਰਹਿਣ ਵਾਲੇ ਬਾਕੀ ਸਾਰਿਆਂ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ ਹੈ। ਉਸ ਉਹਦਾ ਜਿਹੜਾ ਪਹਿਲਾ ਕੰਮ ਹੈ, ਜਿੱਥੇ ਵਿੱਚ ਅਸੀਂ ਇੱਕ ਵੱਡਾ ਦਾਇਰਾ ਮੰਨ ਕੇ ਚੱਲਦੇ ਹਾਂ ਕਿ ਇਹ ਸਰਬੱਤ ਖਲਕਤ, ਜਿਸ ਸਰਬੱਤ ਦੇ ਵਿੱਚ ਸਾਰੇ ਸਾਰੇ ਜੀਵ ਜੰਤ, ਜਿੰਨੀ ਕਾਇਨਾਤ ਚਾਰ ਖਾਣੀਆਂ ਦੇ ਵਿੱਚ ਕੁਦਰਤ ਨੇ ਪੈਦਾ ਕੀਤੀ ਹੈ, ਉਹ ਸਾਰੀ ਆ ਜਾਂਦੀ ਹੈ। ਤੇ ਉਹ ਸਰਬੱਤ ਦੇ ਪ੍ਰਤੀ ਜੇ ਕਾਰਜਸ਼ੀਲ ਹੋਵੇ ਬੰਦਾ ਤੇ ਉਹਦੇ ਕੋਲ ਇੱਕ ਇਲੈਕਟੋਰਲ ਪੋਲੀਟੀਕਲ ਸਿਸਟਮ ਜਾਂ ਹੋਰ ਕੋਈ ਸਿਸਟਮ ਜਿਹੜਾ ਵੀ ਸਿਲੈਕਸ਼ਨ ਵਾਲਾ ਕਰ ਲਓ, ਕੋਈ ਵੀ ਗੁਣਾਂ ਦੇ ਆਧਾਰਿਤ ਪ੍ਰਬੰਧ ਵਾਲਾ ਕਰ ਲਓ, ਉਹ ਬਣਦਾ। ਦੂਸਰਾ ਬਣਦਾ ਆ ਗੁਰਦੁਆਰਾ ਸਾਹਿਬ ਦਾ ਪ੍ਰਬੰਧ।
ਗੁਰਦੁਆਰਾ ਸਾਹਿਬ ਬਹੁਤ ਵੱਡੀ ਸੰਸਥਾ ਆ, ਇਹਦੇ ਰਾਹੀਂ ਵੀ ਬਹੁਤ ਵੱਡੀ ਸੇਵਾ ਹੋ ਸਕਦੀ। ਜ਼ਰੂਰੀ ਨਹੀਂ ਕੋਈ ਬੰਦਾ ਪੋਲੀਟੀਕਲ ਪਾਵਰ ਗ੍ਰਹਿਣ ਕਰੇ ਤੇ ਫਿਰ ਹੀ ਉਹ ਕਿਸੇ ਦਾ ਭਲਾ ਕਰ ਸਕਦਾ। ਗੁਰਦੁਆਰਾ ਸਾਹਿਬ ਦੇ ਵਿੱਚ ਸਟੇਟ ਵਿਦਇਨ ਸਟੇਟ ਬਹੁਤ ਵੱਡੀ ਪਾਵਰ ਹੈ। ਗੁਰਦੁਆਰਾ ਸਾਹਿਬ ਭਾਵੇਂ ਕਿਤੇ ਵੀ ਹੋਵੇ, ਉਹ ਬਹੁਤ ਵੱਡੀ ਸ਼ਕਤੀ ਹੈ। ਕਰੋਨਾ ਦੇ ਵਿੱਚ ਕੀਤੀ ਹੋਈ ਸੇਵਾ, ਉਸ ਤੋਂ ਬਾਅਦ ਵਾਲੀ ਸੇਵਾ ਜਿਹੜੀਆਂ ਬਿਲਕੁਲ ਸਾਡੇ ਸਾਹਮਣੇ ਵਾਪਰੀਆਂ ਨੇ, ਉਹਦੇ ਨਾਲ ਦੁਨੀਆ ਨੇ ਮੰਨਿਆ ਕਿ ਇਹ ਬਹੁਤ ਵੱਡੀ ਸੰਸਥਾ ਆ। ਤੇ ਉਹਦੇ ਜਿਹੜੇ ਸਾਰੇ ਕਾਰਜ ਨੇ, ਉਹਨਾਂ ਦੇ ਵਿੱਚ ਜੇ ਤੁਸੀਂ ਚੰਗੇ ਬੰਦੇ ਉਹ 'ਚ ਲੈ ਆਉਂਦੇ ਹੋ ਜਾਂ ਕੋਈ ਬੰਦਾ ਕਾਰਜਸ਼ੀਲ ਹੋਣਾ ਚਾਹੁੰਦਾ, ਉੱਥੇ ਕਾਰਜਸ਼ੀਲ ਹੋ ਜਾਵੇ, ਜ਼ਰੂਰ ਉਹਨੇ ਇਲੈਕਸ਼ਨ ਲੜਨੀ। ਉੱਥੇ ਤੇ ਕੋਈ ਆ ਜਿਹੜੀਆਂ ਬਾਕੀ ਘੁਣਤਰਬਾਜ਼ੀਆਂ ਨੇ ਜਾਂ ਜਿਹੜੀਆਂ ਚਲਾਕੀਆਂ ਨੇ ਇਲੈਕਸ਼ਨਾਂ ਲੜਨ ਲਈ, ਜਿੱਤਣ ਲਈ, ਉੱਥੇ ਲੋੜ ਨਹੀਂ, ਉਹ ਉੱਥੇ ਕਰ ਲਵੇ। ਉਹ ਤੋਂ ਵੱਡਾ ਜਿਹੜਾ ਕੰਮ ਹੈ, ਉਹ ਤੋਂ ਅਗਲਾ ਜਿਹੜਾ ਕੰਮ ਹੈ, ਸਿੱਖਾਂ ਲਈ ਬਹੁਤ ਅਹਿਮ ਕੰਮ ਹੈ, ਉਹ ਹੈਗਾ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਲਈ ਕਾਰਜਸ਼ੀਲ ਹੋਣਾ। ਅਕਾਲ ਤਖਤ ਸਾਹਿਬ ਦਾ ਜਿਹੜਾ ਸਰੂਪ ਹੈ, ਉਹ ਕਿਵੇਂ ਆਜ਼ਾਦ ਪ੍ਰਭੂ ਸੱਤਾ ਸੰਪੰਨ ਰੂਪ ਵਿੱਚ ਕੰਮ ਕਰ ਸਕਦਾ, ਉਹਦੇ ਲਈ ਕਾਰਜਸ਼ੀਲ ਹੋਣਾ। ਜਿਹਦਾ ਕਿ ਸਾਰਾ ਹੁਣ ਇੱਥੇ ਉਹ ਵਾਰ-ਵਾਰ ਸਵਾਲ ਆ ਰਿਹਾ ਵੀ ਹੁਣ ਅਕਾਲ ਤਖਤ ਉੱਤੇ ਹੈ ਕਿ ਅਕਾਲੀ ਦਲ ਉੱਤੇ ਹੈ? ਅਕਾਲੀ ਦਲ ਤੇ ਅਕਾਲ ਤਖਤ, ਅਕਾਲੀ ਦਲ ਸ਼੍ਰੋਮਣੀ ਕਮੇਟੀ ਦੇ ਉੱਤੇ ਹੈ, ਸ਼੍ਰੋਮਣੀ ਕਮੇਟੀ ਅਕਾਲ ਤਖਤ ਦੇ ਉੱਤੇ ਹੈ, ਤੇ ਅਕਾਲ ਤਖਤ ਤੇ ਤੀਜੇ ਦਰਜੇ 'ਤੇ ਆ ਚੁੱਕਾ ਹੈ। ਜਥੇਦਾਰ ਵਿਚਾਰਾ ਆਪਣੀ ਫਾਈਲ ਬਚਾਉਣ ਲਈ ਕਿਸੇ ਦੀ ਵੀ ਗੱਲ ਮੰਨਣ ਲਈ ਮਜਬੂਰ ਹੋ ਜਾਂਦਾ ਕਿ ਜਿਹੜੀ ਉਹਦੀ ਫਾਈਲ ਸ਼੍ਰੋਮਣੀ ਕਮੇਟੀ ਚੱਲਦੀ ਹੈ ਐਜ਼ ਏ ਮੁਲਾਜ਼ਮ। ਤੋ ਇਹਦੇ ਲਈ ਇੱਕ ਬਹੁਤ ਵੱਡਾ ਸਾਨੂੰ ਪ੍ਰਬੰਧ ਸਿਰਜਣ ਦੀ ਲੋੜ ਹੈ, ਜ਼ਿੰਮੇਵਾਰ, ਦਿਆਨਤਦਾਰ, ਜਵਾਬਦੇਹ ਔਰ ਸਿਰਮੌਰ। ਜਿਹੜੀ ਉਹਦੀ ਅਕਾਲ ਤਖਤ ਸਾਹਿਬ ਦੀ ਸਿਰਮੌਰਤਾ, ਜਿਹਦੀ ਉਹਦੀ ਸਾਵਰੈਂਟੀ ਹੈ। ਸਾਵਰੈਂਟੀ ਤੋਂ ਭਾਵ ਜਿਹੜੀ ਅੰਗਰੇਜ਼ੀ ਤੇ ਬਾਕੀ ਹਿੰਦੁਸਤਾਨ ਵਿੱਚ ਪ੍ਰਚਲਿਤ ਸਾਵਰੈਂਟੀ ਹੈ, ਉਹ ਨਹੀਂ ਹੈ, ਪ੍ਰਭੂ ਸੱਤਾ ਨਹੀਂ ਹੈ। ਪ੍ਰਭੂ ਸੱਤਾ ਹੁੰਦੀ ਦੂਸਰਿਆਂ ਉੱਤੇ ਗਾਲਬ ਹੋਣਾ, ਦੂਸਰਿਆਂ ਨੂੰ ਆਪਣੇ ਅਧੀਨ ਪਰਜਾ ਰਿਆਇਆ ਮੰਨਣਾ। ਸਿਰਮੌਰਤਾ ਹੁੰਦੀ ਹੈ ਬਾਕੀਆਂ ਚੋਂ ਇਵੋਲਵ ਹੋ ਕੇ ਉੱਪਰ ਹੋਣਾ, ਬਾਕੀਆਂ ਦੇ ਸਾਹਮਣੇ ਆਪਣੀ ਸੂਰਬੀਰਤਾ, ਆਪਣੀ ਉਚਾਈ, ਆਪਣੇ ਕਿਰਦਾਰ ਦੀ ਬੁਲੰਦੀ ਨੂੰ ਸਾਬਤ ਕਰਨਾ ਤੇ ਉਹ ਸਤਿਕਾਰ ਵਿੱਚ ਕਹਿਣ ਕਿ ਤੂੰ ਸਾਡਾ ਜਥੇਦਾਰ, ਤੂੰ ਸਾਡੇ ਤੋਂ ਵੱਡਾ, ਤੂੰ ਸਾਡੇ ਤੋਂ ਅੱਗੇ, ਤੂੰ ਅੱਗੇ ਲੱਗ। ਜਿਨ੍ਹਾਂ ਨੂੰ ਸੰਗਤ ਚੁਣ ਦਿੰਦੀ, ਜਿਹੜੀ ਸੰਗਤ ਦੀ ਆਵਾਜ਼। ਸੋ ਜਿਹੜੀ ਇੱਕ ਹੋਰ ਸਾਡੀ ਬਹੁਤ ਵੱਡੀ ਮਹੱਤਵਪੂਰਨ ਚੀਜ਼ ਹੈ, ਜਿਹਦੇ ਲਈ ਬਹੁਤ ਕੁਰਬਾਨੀਆਂ ਹੁਣੇ ਅਸੀਂ ਕੀਤੀਆਂ ਥੋੜ੍ਹਾ ਚਿਰ ਪਹਿਲਾਂ, ਉਹ ਹੈਗੀ ਸਾਡੀ ਆਜ਼ਾਦ ਪ੍ਰਭੂ ਸੱਤਾ, ਖਾਲਸਾ ਜੀ ਕੇ ਬੋਲ ਬਾਲੇ ਵਾਲੀ, ਹਲੇਮੀ ਰਾਜ ਵਾਲੀ, ਖਾਲਿਸਤਾਨ ਵਾਲੀ, ਉਹ ਹਾਲਤ ਸਿਰਜਣ ਦੇ ਲਈ ਜੰਗ, ਸੰਘਰਸ਼, ਉਹ ਇੱਕ ਵੱਖਰਾ ਫੀਲਡ ਹੈ। ਸੋ ਜੇ ਇਹ ਚਾਰ ਫੀਲਡ ਵਿੱਚ ਵਿਚਰਨ ਵਾਲੇ ਬੰਦੇ ਆਪਣੀ ਪ੍ਰਤਿਭਾ ਤੇ ਮਹੱਤਵਕਾਂਕਸ਼ਾ ਦੀ ਪਛਾਣ ਨਹੀਂ ਕਰਨਗੇ, ਜੇ ਇਹ ਮਹੱਤਵਕਾਂਕਸ਼ੀ ਹੋਣਗੇ, ਫਿਰ ਸ਼੍ਰੋਮਣੀ ਕਮੇਟੀ ਇਲੈਕਸ਼ਨ ਲੜ ਕੇ ਮੁੜ ਕੇ ਮੰਗਣਗੇ ਆਪਣੀ ਮਹੱਤਵਾਕਾਂਕਸ਼ਾ ਕਰਕੇ ਵੀ ਮੈਨੂੰ ਤਾਂ ਐਮਐਲਏ ਬਣਨਾ ਚਾਹੀਦਾ। ਜੇ ਉਹ ਐਮਐਲਏ ਸੀਟ ਹਾਰ ਜਾਣਗੇ, ਫਿਰ ਕਹਿਣਗੇ ਮੈਨੂੰ ਤਾਂ ਜਥੇਦਾਰ ਬਣਾ ਦਿਓ। ਕਿੰਨੇ ਸਿੱਖਾਂ 'ਚ ਬੰਦੇ ਨੇ ਜਿਹੜੇ ਜਥੇਦਾਰ ਬਣਨ ਲਈ ਕਾਹਲੇ ਆ ਵੀ ਅਕਾਲ ਤਖਤ ਦਾ ਜਥੇਦਾਰ ਬੜੀ ਪਾਵਰਫੁਲ ਚੀਜ਼ ਆ, ਉਹ ਬਣਾ ਦਿਓ। ਤੇ ਜਿਹੜੀ ਤਾਕਤ ਦੀ ਲਾਲਸਾ ਆ, ਇਹ ਮਹੱਤਵਾਕਾਂਕਸ਼ਾ ਆ ਤਾਕਤ ਗ੍ਰਹਿਣ ਕਰਨ ਦੀ, ਉਹਦਾ ਇਲਾਜ ਕਰਨ ਲਈ ਇਹ ਚਾਰ ਵੱਖ-ਵੱਖ ਫੀਲਡ ਸਾਨੂੰ ਰੱਖਣੇ ਚਾਹੀਦੇ ਆ।
ਨਹੀਂ ਤੇ ਆਪਣੇ ਕੋਲ ਇਲਾਜ ਨਹੀਂ ਹੋਣੇ ਬੰਦਿਆਂ ਦੇ। ਜਦੋਂ ਕੋਈ ਸੱਤਾ ਆਉਣੀ ਹੈ, ਉਹਨੇ ਆਪਣੇ ਹਿਸਾਬ ਨਾਲ ਦੂਜੇ ਖੇਤਰ ਵਿੱਚ ਜਾ ਕੇ ਫਿਰ ਇੱਕ ਪਾਵਰਫੁਲ ਸੀਟ ਤੇ ਬਹਿ ਜਾਣਾ। ਇਹ ਢਾਂਚੇ ਵਿਚਲਾ ਨੁਕਸ ਸੀਗਾ ਜਿਹਦੇ ਵਿੱਚ ਅਸੀਂ ਇਹਨੂੰ ਸਾਰਿਆਂ ਨੂੰ ਖਲਤ ਮਲਤ ਕੀਤਾ ਤੇ ਉਹਦੇ ਨਾਲ ਇਹ ਵੱਡੀ ਮੁਸ਼ਕਲ ਪੈਦਾ ਹੋਈ। ਸੋ ਮੈਂ ਆਪਣੀ ਗੱਲ ਨੂੰ ਸਮੇਟਦਾ ਵਾਂ, ਸੰਕੋਚਦਾ ਵਾਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਨੇ। ਜੇ ਇਹਦਾ ਇਹ ਜੇ ਚਾਰ ਪਿੱਲਰ ਨੇ, ਇਹ ਪੈਰਲਲ ਵੀ ਮੰਨੇ ਜਾ ਸਕਦੇ। ਇਹਨਾਂ ਚਾਰ ਖੇਤਰਾਂ ਵਿੱਚ ਕਾਰਜਸ਼ੀਲ ਹੋ ਕੇ ਸਿੱਖ ਪੰਥ ਦੀ, ਸਰਬੱਤ ਦੀ ਬਹੁਤ ਵੱਡੀ ਸੇਵਾ ਕਰ ਸਕਦੇ ਆ। ਜੇ ਇਹਦੇ ਤੇ ਦੋ ਰਾਏ ਹੋਣ, ਆਪਾਂ ਉਹ ਤੇ ਲੰਮੀ ਡਿਬੇਟ ਕਰ ਸਕਦੇ ਹਾਂ ਕਿ ਇਹ ਤੋਂ ਇਲਾਵਾ ਕੋਈ ਹੋਰ ਵੀ ਫੀਲਡ ਹੈਗਾ ਜਿਹ 'ਚ ਜਾ ਕੇ ਜਾਂ ਜੇ ਅੱਛਾ ਜੇ ਇਹ ਤੋਂ ਬਾਹਰ ਜਾਣਾ ਆ ਤੇ ਫਿਰ ਮੰਨ ਕੇ ਜਾਓ ਨਾ ਵੀ ਅਸੀਂ ਤੇ ਭਾਰਤੀ ਲੋਕਤੰਤਰੀ ਨਿਜ਼ਾਮ ਵਿੱਚ ਜਾਣਾ, ਫਿਰ ਤੁਸੀਂ ਪੰਥ ਦੇ ਲਬਾਦੇ ਵਿੱਚ ਕਿਉਂ ਇਹ ਗੱਲਾਂ ਕਰਦੇ ਹੋ? ਫਿਰ ਨਾ ਕਰੋ। ਪੰਥ ਨੂੰ ਕੋਈ ਮੂਰਖ ਬਣਾਉਣ ਦੇ ਤੁਹਾਨੂੰ ਇਹ ਸਾਰੇ ਸ਼ੜਯੰਤਰ ਕਿਉਂ ਰਚਣੇ ਪੈਂਦੇ ਆ? ਫਿਰ ਮੰਨ ਲਓ ਕਿ ਅਸੀਂ ਤੇ ਬੀਜੇਪੀ ਜਾਂ ਕਾਂਗਰਸ ਜਾਓ, ਪਹਿਲਾਂ ਜਾਂਦੇ ਨਹੀਂ ਰਹੇ ਲੋਕ, ਜਾਂਦੇ ਹੀ ਆ, ਉਹ ਵੀ ਬੰਦੇ ਹੀ ਆ, ਆਪਣੇ ਰਿਸ਼ਤੇਦਾਰ ਨਹੀਂ, ਆਪਣੇ ਭੈਣ ਭਰਾ ਨਹੀਂ ਜਿਹੜੇ ਕਾਂਗਰਸ 'ਚ ਬੈਠੇ, ਬੀਜੇਪੀ 'ਚ ਬੈਠੇ, ਕਿਸੇ ਹੋਰ 'ਚ ਬਹਿ ਜਾਣ। ਜੇ ਪੰਥ ਦੇ ਨਾਂ ਤੇ ਕੰਮ ਕਰਨਾ ਤਾਂ ਜੇ ਪੰਥ ਦਾ ਜੋ ਮਫਹੂਮ ਹੈ, ਜਿਹੜੀ ਉਹਦੀ ਓਰੀਜਨੈਲਿਟੀ ਹੈ, ਜਿਹੜੀ ਉਹਦੀ ਮੌਲਿਕਤਾ ਹੈ, ਉਹਦੇ ਨਾਲ ਨਿਆਂ ਕਰਨਾ ਪਏਗਾ। ਨਹੀਂ ਤੇ ਅਸੀਂ ਪੁੱਛਾਂਗੇ ਤਾਂ ਅਸੀਂ ਗਲਤ ਨਹੀਂ ਹੋਣ ਦਿਆਂਗੇ, ਅਸੀਂ ਡੱਕਾਂਗੇ, ਅੱਗੇ ਵੀ ਡੱਕਿਆ, ਅਗਾਂਹ ਫੇਰ ਡੱਕ ਦਿਆਂਗੇ, ਜੋ ਹੋਰ ਕਰਨਾ ਪਿਆ ਉਹ ਕਰ ਦਾਂਗੇ। ਤੇ ਇੱਦਾਂ ਦੇ ਬੜੇ ਬੰਦੇ ਨੇ, ਬੜੇ ਬੰਦੇ ਨੇ ਜਿਹੜੇ ਦੱਸ ਕੇ ਆਉਂਦੇ ਵੀ ਮੈਂ ਨਹੀਂ ਇਹ ਸ਼ਾਮਲ ਹੋਣਾ। ਉਹਨਾਂ ਬੰਦਿਆਂ ਤੋਂ ਡਰੋ। ਇੱਥੇ ਕੋਈ ਇਮੋਸ਼ਨੈਲਿਟੀ ਦੀ ਗੱਲ ਹੋ ਰਹੀ ਵੀ ਇਲੈਕਸ਼ਨ ਇਮੋਸ਼ਨੈਲਿਟੀ ਨਾਲ ਜਿੱਤੀਆਂ ਜਾਂਦੀਆਂ, ਉੱਥੇ ਬੜੀ ਚਲਾਕੀ ਤੇ ਕਨਿੰਗਨੈਸ ਆ। ਇਮੋਸ਼ਨਲ ਬੰਦੇ ਬੜੇ ਖਤਰਨਾਕ ਹੁੰਦੇ, ਉਹ ਨਾ ਮਰਨ ਤੋਂ ਡਰਦੇ ਨਾ ਮਾਰਨ ਤੋਂ ਡਰਦੇ। ਚਲੋ ਆਪਾਂ ਮਰਨ ਮਾਰਨ ਕੋਈ ਵਾਇਲੈਂਸ ਦੀ ਗੱਲ ਨਹੀਂ ਕਰ ਰਹੇ। ਕੋਈ ਬੰਦਾ ਹਰਟ ਹੁੰਦਾ ਨਾ ਜਦੋਂ, ਉਹ ਕਹਿੰਦਾ ਵੀ ਠੀਕ ਕਰਨਾ ਫਿਰ, ਜਾਂ ਤੇ ਇਹਦੇ ਨਾਲ ਵੱਜ ਕੇ ਟਕਰਾ ਕੇ ਖਤਮ ਹੋ ਜਾਣਾ, ਬਰਦਾਸ਼ਤ ਨਹੀਂ ਕਰਨਾ। ਤੇ ਜੇ ਅਸੀਂ ਸਹੀ ਜਾਣਾ, ਇਹ ਸਾਰਾ ਕੁਝ ਫਿਰ ਚੱਲੀ ਜਾਣਾ। ਤੇ ਜੇ ਗੱਲ ਕਰਨ ਦਾ ਮੌਕਾ ਬਣਿਆ ਤੇ ਫਿਰ ਗੱਲ ਕਰਨੀ ਚਾਹੀਦੀ ਵੀ ਇਹਨੂੰ ਭਾਈ ਤੁਸੀਂ ਜੋ ਤੁਹਾਡੀ ਮਹੱਤਵਾਕਾਂਖਸ਼ਾ ਸੱਤਾ ਦੀ ਹੈ ਤੇ ਸੱਤਾ ਵਾਲੇ ਰਾਹ ਅਪਣਾਓ, ਫਿਰ ਸਟੈਪਿੰਗ ਸਟੋਨ ਨਾ ਨਾ ਬਣਾਓ ਸ਼੍ਰੋਮਣੀ ਕਮੇਟੀ ਨੂੰ, ਪੰਥ ਨੂੰ, ਅਕਾਲੀ ਹੋਣ ਦੇ ਸਾਰੇ ਰੂਪ ਨੂੰ। ਇਹ ਤੁਹਾਡਾ ਕੋਈ ਸਟੈਪਿੰਗ ਸਟੋਨ ਨਹੀਂ ਹੈ ਵੀ ਤੁਹਾਡੀ ਇਹ ਫਲਾਈਟ ਲੈਣ ਵਾਲੀ ਉਹ ਟਾਹਣੀ ਨਹੀਂ ਹੈ ਜਿੱਥੋਂ ਤੁਸੀਂ ਉਡਾਨ ਭਰਨੀ ਅਗਲੀ ਤਾਕਤ ਵਿੱਚ ਜਾਣ ਲਈ। ਪੰਥ ਕਿਸੇ ਦੀ ਵਰਤੋਂ ਦੀ ਸ਼ੈ ਨਹੀਂ ਹੈ, ਪੰਥ ਸੇਵਾ ਦਾ ਥਾਂ ਹੈ। ਪੰਥ ਨੇ ਬਖਸ਼ਣਾ ਆ, ਪੰਥ ਨੇ ਤਾਰਨਾ ਆ, ਪੰਥ ਨੇ ਬਣਾਉਣਾ ਆ, ਪੰਥ ਨੇ ਹੁਕਮ ਲਾਉਣਾ ਆ, ਪੰਥ ਨੇ ਸਿਰ ਲੈ ਲੈਣਾ ਆ। ਜਿਹਦੇ ਪੰਥ ਦੇ ਪ੍ਰਤੀ ਇਹ ਭਾਵਨਾ ਆ, ਫੇਰ ਤੇ ਸ਼੍ਰੋਮਣੀ ਵੀ ਬਣਨਾ ਤੇ ਅਕਾਲੀ ਵੀ ਬਣਨਾ, ਫਿਰ ਦਲ ਵੀ ਬਣਨਾ। ਜੇ ਇਹ ਭਾਵਨਾ ਨਾ ਆਈ ਫਿਰ ਕੁਝ ਵੀ ਨਹੀਂ ਬਣਨਾ, ਫਿਰ ਤੇ ਉਹ ਕੁਝ ਬਣਨਾ ਜੋ ਪਹਿਲਾਂ ਹੈਗਾ, ਉਹ ਤਾਂ ਹੈਗਾ ਹੀ ਆ। ਉਹ ਤੇ ਸੱਤਾ ਦੀ ਪ੍ਰਾਪਤੀ ਆ, ਉਹਦੇ ਵਿੱਚ ਗਰਜਾਂ ਦੀ ਲੋੜਾਂ ਦੀ ਪੂਰਤੀ ਆ, ਉਹਦੇ ਵਿੱਚ ਹੋਰ ਕਿੰਨਾ ਕੁਝ ਹੈ। ਕਿੰਨਿਆਂ ਦੇ ਪੁੱਤ ਨੌਕਰੀਆਂ ਲਵਾ ਤੇ, ਕਈ ਅਫਸਰ ਬਣ ਗਏ, ਕਈ ਨਲਾਇਕ ਬੰਦੇ ਐਮ ਐਲ ਏ ਮੰਤਰੀ ਬਣ ਗਏ।
ਬਣ ਜਾਂਦੇ, ਉਹ 'ਚ ਰਹਿਣਾ ਚਾਹੀਦਾ। ਜਿਹੜੀਆਂ ਪੰਥ ਦੀਆਂ ਨਿਰੋਲ ਮੌਲਿਕ ਚੀਜ਼ਾਂ, ਉਹਨਾਂ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਇਹ ਪਾਲਿਸੀ ਲੈਵਲ ਤੇ ਵੀ ਸਾਨੂੰ ਅਪਣਾਉਣਾ ਪਏਗਾ। ਇਹਦੇ ਚੋਂ ਫਿਰ ਨਵੇਂ ਅਕਾਲੀ ਦਲ ਦੇ ਲਈ ਬਹੁਤ ਸਾਰੀ ਬਹੁਤ ਸਾਰੀਆਂ ਕਹਿ ਲਓ ਕਿ ਦਿਸ਼ਾਵਾਂ ਨੇ, ਐਕਟਿਵ ਹੋਣ ਦੇ ਰਾਹ ਨੇ, ਕੰਮ ਕਰਨ ਦੇ ਤਰੀਕੇ ਨੇ। ਉਹਦੇ ਲਈ ਆਪਾਂ ਹਾਜ਼ਰ ਹਾਂ। ਆਪਾਂ ਜਿੰਨੀ ਹੋਰ ਸੰਗਤ ਦੇ ਵਿੱਚ ਇਹ ਗੱਲ ਦੀ ਚੇਤਨਾ, ਸਾਡੇ ਤੋਂ ਕਿਤੇ ਵੱਧ ਸਿਆਣੇ ਬੰਦੇ ਪਹਿਲਾਂ ਬੈਠੇ ਹੋਏ, ਉਹ ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਮੈਂ ਤੁਹਾਨੂੰ ਕਹਿ ਰਿਹਾ। ਮੈਨੂੰ ਕੋਈ ਇਲਹਾਮ ਮੁਹੰਮਦ ਸਾਹਿਬ ਵਾਂਗੂ ਥੋੜ੍ਹਾ ਆ ਰਿਹਾ। ਇਹ ਤਾਂ ਸਿਆਣੇ ਬੰਦਿਆਂ ਦੀ ਸੰਗਤ ਵਿੱਚ ਰਹਿ ਕੇ ਜੋ ਸਿੱਖਿਆ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ, ਤੇ ਇੱਦਾਂ ਦੇ ਬੰਦੇ ਪੰਥ 'ਚ ਮੁੱਕ ਥੋੜ੍ਹਾ ਗਏ। ਤੁਸੀਂ ਕੋਈ ਇਸ ਤਰ੍ਹਾਂ ਦੀ ਵਿਧੀ ਬਣਾਓ ਤੇ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ। ਜਿਹੜੀਆਂ ਆਹ ਮੈਂ ਕਹੀਆਂ, ਜੇ ਇਹਨਾਂ 'ਚੋਂ ਹੀ ਆਪਾਂ ਕੁਝ ਗੱਲਾਂ ਲਾਗੂ ਕਰ ਲਈਏ, ਕਾਫੀ ਵੱਡਾ ਮਸਲਾ ਹੱਲ ਹੋ ਜਾਂਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।